ਆਹਾ ਹਾ ਹਾ ਹਾ, ਬਰੀਦਾ ਨੱਕ ਨੂੰ ਕੋਈ ਜਾਮ ਹੋਵੇ ਬਿਲਕੁਲ ਬਈ ਓਏ, ਠਰ ਗਏ ਪੂਰੇ। ਤੁਰਦੇ ਤੁਰਦੇ ਅਸੀਂ 200 ਮੀਟਰ ਆ ਗਏ ਇੱਥੇ ਲੇਕ ਕੋਲੇ, ਤੇ ਲੇਕ ਤੋਂ ਬਾਅਦ ਹੁਣ ਥੋੜ੍ਹਾ ਜਿਹਾ ਤਾਂ ਚੱਲਦੇ ਆ ਉੱਥੇ ਟੋਪੇ ਤੇ 100-200 ਮੀਟਰ ਅੱਗੇ। ਇਸ ਸਮੇਂ ਜਿਹੜਾ ਆਪਾਂ ਖੜੇ ਆ ਨਾ, ਉਹ ਕਰੇਰੀ ਜਿਹੜਾ ਲੇਕ ਆ, ਕਰੇਰੀ ਵੀ ਨਹੀਂ ਬੋਲਿਆ ਜਾਂਦਾ, ਹਵਾ ਬੜੀ ਚੱਲੀ ਠੰਡੀ ਠੰਡੀ, ਹੱਥ ਪੈਰ ਜਮਾਂ ਸੁੰਨ ਹੋਏ ਪਏ ਨੇ। ਮੋਟਾ ਜਰਾਬਾਂ ਮੋਟੀਆਂ ਪਾਈਆਂ ਹੋਈਆਂ ਨੇ, ਫਿਰ ਵੀ ਪੈਰ ਸੁੰਨ ਹੋਏ ਪਏ ਨੇ। ਸੂਰਜ ਦੀ ਉਡੀਕ ਆ ਵੀ ਸੂਰਜ ਨਿਕਲੇ ਤੇ ਇਹਦੀ ਕੋਈ ਵੀਡੀਓ ਬਣਾਈਏ। ਪੂਰੀ ਠੰਡੀ ਠੰਡੀ ਹਵਾ ਚੱਲੀ ਜਾਂਦੀ ਆ ਬਾਈ, ਤੇ ਆਪਾਂ ਜਮਾਂ ਟੌਪ ਤੇ ਖੜੇ ਆ Kareri Lake ਦੇ ਜਮਾਂ ਟੌਪ ਤੇ। ਇੱਥੋਂ ਲੇਕ ਉਹ ਜਮਾਂ ਬਿਲਕੁਲ ਛੋਟੀ ਦਿੰਦੀ ਆ, ਤੇ ਥੱਲੇੋਂ ਐਂ ਲੱਗਦਾ ਸੀ ਵੀ 200 ਮੀਟਰ ਹੋਊਗਾ ਚੜ੍ਹਾਈ, ਪਰ 200 ਮੀਟਰ ਹੈ ਨਹੀਂ ਸੀ, ਖਾਸੀ ਬਾਟ ਆ ਕੇ। ਇੱਥੋਂ ਵੀ ਜੇ ਆਪਾਂ ਐਂ ਲਾਈਏ ਵੀ ਉਹ ਜਿਹੜਾ ਸਾਹਮਣੇ ਦਰਖਤ ਆ, ਮੇਰੇ ਹਿਸਾਬ ਨਾਲ ਜੇ ਆਪਾਂ ਤੁਰਨ ਲੱਗ ਜਾਈਏ ਉਹ ਵੀ ਦੂਰ ਲੱਗਣ ਲੱਗ ਜੂਗਾ। ਇਹ ਊਂ ਵੀ ਪਹਾੜ ਨਾ, ਇਹ ਕੱਚਾ ਜਿਹਾ ਪਹਾੜ ਹੈਗਾ ਨਾ ਇਹ ਪ੍ਰੀਤ, ਇਹਦਾ ਕੱਚਾ ਜਿਹਾ ਪਹਾੜ ਆ ਯਾਰ।
ਰੋੜੀਆਂ ਆਈਆਂ ਸਲਿੱਪ ਹੋ ਗਈਆਂ।
ਇੱਥੇ ਲੈਂਡਸਲਾਈਡ ਹੋਈ ਵੀ ਹੈ ਨਾ, ਦਰਖਤ ਦਰੁਖਤ ਟੁੱਟੇ ਪਏ ਨੇ, ਰੋੜੀਆਂ ਜਿਹੀਆਂ ਵਾਲੀਆਂ ਨੇ। ਆਏ ਆਪਾਂ ਉਧਰ ਦੀ ਸੀਗੇ ਪਰਲੇ ਪਾਸੇ ਦੀ, ਤੇ ਜਾ ਰਹੇ ਆਪਾਂ ਇੱਧਰ ਦੀ। ਤੇ ਰਸਤਾ ਦੇਖੋ ਕਿੰਨਾ ਖਰਾਬ ਹੈਗਾ, ਰਿਸਕੀ ਕੰਮ, ਪੂਰਾ ਰਿਸਕੀ ਕੰਮ ਹੈਗਾ, ਕਿਉਂਕਿ ਪੱਥਰ ਤਾਂ ਹੈ ਨਹੀਂ, ਇਹ ਪੈਰ ਰੱਖੇ ਜਾਣਗੇ ਨਾ, ਮਿੱਟੀ ਜੀ ਹੈਗੀ, ਤੇ ਜੇ ਮਿੱਟੀ ਦਾ ਪੈਰ ਤਿਲਕ ਗਿਆ ਤਾਂ ਚਲੋ ਥੱਲੇ ਗਏ। ਹੌਲੀ ਹੌਲੀ ਆ ਜਾ ਪ੍ਰੀਤ, ਆਪਾਂ ਉਹ ਉੱਥੇ ਜਾਣਾ, ਉਹ ਪੁਆਇੰਟ ਜਿੱਥੇ ਟੈਂਟ ਲੱਗੇ ਹੋਏ ਨੇ ਸਾਹਮਣੇ, ਉੱਥੇ ਜਾਣਾ। ਇੱਧਰ ਦਾ ਰਸਤਾ ਨਾ ਬੜਾ ਜ਼ਿਆਦਾ ਰਿਸਕੀ ਹੈਗਾ, ਸਿੱਧੀ ਢਲਾਣਾ ਥੱਲੇ ਨੂੰ। ਆਪਾਂ ਇੱਧਰ ਦੀ ਰਿਸਕ ਲੈਂਦੇ ਨਹੀਂਗੇ, ਆਪਾਂ ਇੱਧਰ ਦੀ ਵੀ ਜਾਵਾਂਗੇ। ਆਹ ਰਾਹ ਬਣਿਆ ਹੋਇਆ ਇੱਕ ਹੈ, ਤਾਂ ਇੱਧਰ ਦੀ ਵੀ ਰਿਸਕ ਹੈਗਾ, ਕਿਉਂਕਿ ਇੱਧਰ ਵੀ ਥੱਲੇ ਨੀਵਾਂ ਵਾਹਵਾ ਹੈਗਾ, ਤੇ ਆਪਾਂ ਇੱਧਰ ਦੀ ਜਾਂਦੇ ਹੈਗੇ। ਇਹ ਨਵੇਂ ਬੂਟ ਪਹਿਲੇ ਦਿਨ ਇੱਥੇ ਹੀ ਪਾਇਆ ਆ। ਆ ਜਾ ਜਾ ਇੱਧਰ ਦੀ ਹੋ ਜਾ ਪਰਲੇ ਪਾਸੇ ਤੂੰ।
ਖਾਧੀਆਂ ਹੋਰ ਖਾਧੀਆਂ ਖੁਰਾਕਾਂ ਕੰਮ ਆਈਆਂ।
ਬੁਰਾ ਹਾਲ ਹੋ ਗਿਆ, ਹਵਾ ਬੜੀ ਚੱਲਦੀ ਹੈ ਨਾ। ਤਕਰੀਬਨ ਟਾਈਮ ਹੋਣ ਵਾਲਾ 9 ਵਜੇ, 8 ਵਜੇ ਨਾਲੇ ਦੇਖੀ ਟਾਈਮ ਕਿੰਨਾ ਹੋ ਗਿਆ,
ਟਾਈਮ ਹੋ ਗਿਆ ਵਾ
8 ਵਜੇ ਨਾਲੇ ਹੋ ਗਏ, 8:05 ਹੋ ਗਏ ਜੀ।
8:05 ਹੋ ਗਏ।
ਤੇ 8:30 ਵਜੇ ਖਵਾਉਣ ਪਿਆਉਣਗੇ ਕੁਛ, ਦੇਖਦੇ ਹਾਂ ਕੀ ਖਵਾਉਂਦੇ ਪਿਆਉਂਦੇ ਨੇ। ਰਾਤ ਤਾਂ ਚੌਲ ਖਵਾ ਕੇ, ਦਾਲ ਚੌਲ ਖਵਾ ਕੇ ਸਾਰਤਾ। ਵੈਸੇ ਉਨੀ ਭੁੱਖ ਵੀ ਹੈ ਨਹੀਂ ਸੀ ਕਿ ਦਾਲ ਚੌਲ ਨਾਲ ਹੀ ਸਰ ਗਿਆ ਸੀਗਾ। ਰੋਟੀ ਵੀ ਕਹਿੰਦੇ ਸੀ ਵੀ ਰੋਟੀ ਖਾ ਲਿਓ, ਪਰ ਅਸੀਂ ਰੋਟੀ ਮੰਗੀ ਨਹੀਂ ਗੀ। ਤੇ ਹੁਣ ਦੇਖਦੇ ਕੀ ਖਵਾਉਂਦੇ ਨੇ, ਚਾਹ ਚੂਹ ਪੀਂਦੇ ਹਾਂ। ਤੇ ਸਵੇਰ ਦੇ ਆਪਾਂ ਉਦੋਂ 6 ਵਜੇ, ਮਤਲਬ 6, 6:15 ਵਜੇ ਤਾਂ ਉੱਪਰ ਗਏ ਹੋਏ ਆ, ਹੁਣ ਆਏ ਥੱਲੇ। ਤੇ ਹੁਣ ਸਾਰੇ ਲੋਕ ਇੱਥੇ ਆ ਰਹੇ ਨੇ ਕਿਉਂਕਿ ਧੁੱਪ ਨਿਕਲੀ ਹੋਈ ਇੱਥੇ, ਧੁੱਪ ਸੇਕਦੇ ਨੇ।
ਆਹ ਇੰਨਾ ਠੰਡਾ ਪਾਣੀ ਓਏ,
ਹੋਰ।
ਬਹੁਤ ਨਹੀਂ ਯਾਰ, ਠੰਡਾ ਪਾਣੀ ਹੈ ਬਾਈ। ਬਹੁਤੇ ਵੀਰ ਤਾਂ ਚਾਹ ਵਗੈਰਾ ਇੱਥੇ ਆਪਦੀ ਬਣਾ ਲੈਂਦੇ ਨੇ। ਖਾਣ ਪੀਣ ਦਾ ਸਮਾਨ ਆਹ ਛੋਟਾ ਜਿਹੜਾ ਸਟੋਪ ਆਗਾ ਗੈਸ ਵਾਲਾ, ਇਹ ਨਾਲ ਚੱਕੀ ਫਿਰਦੇ ਨੇ ਤੇ ਚਾਹ ਪਾਣੀ ਆਪਦਾ ਨਾਲ ਹੀ ਬਣਾਈ ਜਾਂਦੇ ਨੇ। ਸੀਸਾ ਤਾਂ ਆਪਣੇ ਕੋਲ ਹੈ ਨਹੀਂ ਸੀਗਾ ਤੇ ਪਰਨਾ ਆਪਾਂ ਨੂੰ ਬਸ ਮੋਬਾਈਲ ਦੀ ਸਕਰੀਨ ਦੇਖ ਕੇ ਬੰਨ੍ਹਣਾ ਪਊਗਾ। ਕੇਰਾ ਤਾਂ ਬੰਨ੍ਹ ਲਿਆ ਲੈਤਾ, ਬਾਕੀ ਐ ਨਹੀਂ ਪਤਾ ਵੀ ਕਿਵੇਂ ਦਾ ਵੱਜਿਆ ਗਾ, ਵਧੀਆ ਵੱਜਿਆ ਗਾ ਭਾਈ, ਇੱਕ ਠੀਕ ਠਾਕ ਜਿਹਾ ਵੱਜਿਆ ਗਾ। ਪਰਨਾ ਬੰਨ੍ਹਣਾ ਜ਼ਰੂਰੀ ਆ ਆਪਣੇ ਲਈ। ਵੈਸੇ ਤਾਂ ਮੈਨੂੰ ਠੀਕ ਲੱਗਦਾ ਗਾ। ਇਹ ਟਰੈਕ ਅਸਲ ਦੇ ਵਿੱਚ ਨਾ ਬਹੁਤ ਲੋਕ ਦਸੰਬਰ 'ਚ ਵੀ ਕਰਨ ਆਉਂਦੇ ਨੇ ਤੇ ਆਉਂਦੇ ਨੇ, ਮਤਲਬ ਬਾਹਲੇ ਨੇ ਓਨੇ ਨਹੀਂ ਆਉਂਦੇ ਜਿੰਨੇ ਮਤਲਬ ਜੂਨ ਦੇ ਵਿੱਚ ਆਉਂਦੇ ਨੇ, ਜੂਨ ਜੁਲਾਈ 'ਚ ਓਨੇ ਲੋਕ ਨਹੀਂ ਆਉਂਦੇ ਟਰੈਕ ਕਰਨ ਇੱਥੇ ਦਸੰਬਰ 'ਚ, ਪਰ ਆਉਂਦੇ ਨੇ। ਪਰ ਜਿਵੇਂ ਆਪਾਂ ਨੂੰ ਇੱਥੇ ਮਿਲੇ ਨੇ ਬੰਦੇ, ਇੱਥੇ ਜੇ ਆਪਾਂ ਟੈਂਟ ਦੀ ਗੱਲ ਕਰੀਏ 1 2 3 4 5 6 7 8 9 10, 10 ਤੇ 4 14, 15 16, ਇੱਥੇ ਤਕਰੀਬਨ 17 18 ਦੇ ਆਸ-ਪਾਸ ਟੈਂਟ ਨੇ ਤੇ ਥੋੜ੍ਹੇ ਟੈਂਟ ਪਿੱਛੇ ਨੇ, 5-7 ਟੈਂਟ ਪਿੱਛੇ ਨੇ ਲੱਗੇ ਹੋਏ। ਤੁਸੀਂ ਆਪ ਅੰਦਾਜ਼ਾ ਲਾ ਲਓ ਵੀ ਇੰਨੇ ਕੁ ਬੰਦੇ ਆ ਬਸ।
ਹੋ ਗਈ।
ਆਲੂ ਦੇ ਪਰੌਂਠੇ
ਨਹੀਂ ਨਹੀਂ, ਪੂਰੀ ਉਹ ਭਾਜੀ ਬਣਾਣੀ।
ਪੂਰੀ ਭਾਜੀ, ਮੈਂ ਕਿਹਾ ਆਲੂ ਵਾਲੇ ਪਰੌਂਠੇ ਬਣਾਉਣੇ ਆ।
ਹਾਂ।
ਚਾਹ ਬਣੀ ਜਾਂਦੀ ਆ, ਅੰਮ੍ਰਿਤ ਤੋਂ ਚਾਹ ਪੀਂਦੇ ਆ।
ਚਾਹ ਬਸ, ਚਾਹ ਵੀ ਤਿਆਰ ਹੋ ਗਈ।
ਠੀਕ ਹੈ, ਠੀਕ ਹੈ, ਠੀਕ।
ਠੰਡ ਤੇ ਨਹੀਂ ਹੋਈ ਰਾਤੀ?
ਠੰਡ ਲੱਗੀ ਉੱਪਰ, ਜ਼ਿਆਦਾ ਠੰਡ ਆ ਗਈ, ਉੱਪਰ ਹਵਾ ਚੱਲੀ ਜਾਂਦੀ ਹੈਗੀ। ਲੈ ਵੀ ਸੋਹਣੇ, ਚਾਹ ਪੀ ਲੈ ਆਪਣੀ, ਚਾਹ ਆ ਗਈ।
ਆ ਚਾਹ
ਪੀ ਕਰਾ ਗਰਮ ਗਰਮ ਚਾਹ, ਖਾਣ ਨੂੰ ਕੀ ਹੈ ਨਾਲ ਆਪਣੇ, ਚਾਹ ਨਾਲ ਛਕੀਏ। ਫਿਰ ਆਪਾਂ ਪੂਰੀਆਂ ਛੋਲੇ ਦਾ ਪਾਉਣੇ ਆ ਗਾਹ
ਡਰੋਨਟ ਨੇ ਤੇ ਕੇਕ ਨੇ ਜੋ ਤੁਹਾਡੀ ਸਰਦਾ
ਜੋ ਸਰਦਾ ਉਹ ਕਰ।
ਬੇਲ ਉਹ ਇਹ ਤਾਂ ਫੜ ਹੀ ਗਈ, ਗੈਸ ਨਾਲ ਫੜ ਗਈ ਹਨਾ ਉਹ ਲੈ।
ਹਾਂ ਵੀ ਓਹੋ ਅੱਛਾ ਜੀ, ਗੈਸ ਨਾਲ ਦੇਖੋ ਬੇਲ ਪੂਰੀ ਫਟ ਹੀ ਗਈ ਹੈ।
ਹੋਰ ਟੁੱਟ ਗਈ ਆ
ਚੱਲ ਕੋਈ ਨਹੀਂ, ਇਹਨੂੰ ਖੋਲ ਬੀਕਾ ਜੀ ਨੂੰ। ਸਵੇਰ ਦੇ ਬ੍ਰੇਕਫਾਸਟ 'ਤੇ ਦਿੰਦੇ ਨੇ 2 ਪੂਰੀਆਂ ਤੇ ਆਲੂ ਦੀ ਸਬਜ਼ੀ, ਪੂਰੀਆਂ 2 ਹੀ ਦਿੰਦੇ ਨੇ ਤੇ ਨਾਲ ਚਾਹ ਦੇਣਗੇ। ਇੰਨੇ ਨਾਲ ਤਾਂ ਸਾਡਾ ਕੰਮ ਚੱਲਣਾ ਨਹੀਂ ਬਾਈ ਵੇ, ਕਿ ਨਹੀਂ?
ਹੋਰ
ਦੋ ਦੋ ਪੂਰੀਆਂ ਨਾਲ ਤਾਂ ਨਹੀਂ ਕੰਮ ਚੱਲਣਾ। ਆਲੂ ਦੀ ਸਬਜ਼ੀ ਇੰਨੀ ਕੁ ਬਸ, ਆਹ ਸਮਾਨ ਹੈ ਇਕੱਲਾ ਬ੍ਰੇਕਫਾਸਟ 'ਚ।
ਮੈਂ ਨਾਲ
ਬਾਈ ਦੀ ਸਟੀਲ ਬੋਡੀ ਇਹਦੇ ਆ ਇੱਥੇ ਰੱਖ, ਦੇਖ ਦੇ ਡੁਬਕੀ ਲਾਉਣੀ ਆ ਕਹਿੰਦਾ ਇੱਕ। ਆ ਜਾਓ। ਚਲੋ ਜੀ, ਹੁਣ ਉੱਥੋਂ ਆਪਾਂ ਚੱਲਦੇ ਹਾਂ। 10 ਵਜੇ ਦਾ ਟਾਈਮ ਹੋ ਗਿਆ ਤੇ ਪੂਰੀ ਵਗੈਰਾ ਖਾ ਕੇ ਨਾਲ ਆਪਣੇ ਬੰਦੇ ਜਿਹੜੇ ਸਾਥੀ ਸੀਗੇ ਆਪਣੇ ਨਾਲ ਆਏ ਸੀ ਗਰੁੱਪ ਦੇ ਵਿੱਚ ਨਾ, ਉਹ ਆਪਣੇ ਨਾਲ ਜਾ ਰਹੇ ਨੇ। ਦੋ ਬੰਦੇ ਮੂਹਰੇ ਨਿਕਲ ਗਏ, ਉਹਨਾਂ ਕੋਲ ਸਪੀਕਰ ਸੀਗਾ ਤਾਂ ਕਰਕੇ ਮੈਂ ਉਹਨਾਂ ਨੂੰ ਥੋੜ੍ਹਾ ਅੱਗੇ ਜਾਣ ਦਿੱਤਾ। ਗਾਣੇ ਗੂਣੇ ਸੁਣਦੇ ਜਾਂਦੇ ਆ ਉਹ। ਹੁਣ ਚੱਲਦੇ ਹਾਂ ਆਪਾਂ, ਦੇਖਦੇ ਹਾਂ ਕਿੰਨਾ ਕੁ ਟਾਈਮ ਲੱਗੂਗਾ। 10 ਵੱਜ ਗਏ। ਮੇਰੇ ਨਾਲ ਦੇ ਸਾਥੀ ਉਹ ਰਹਿ ਗਏ ਪਿੱਛੇ। ਮੈਂ ਕਾਫੀ ਵਾਟ ਕੱਢਿਆ ਸੀਗਾ, ਇੱਥੇ ਆ ਕੇ ਖੜ੍ਹ ਗਏ। ਆ ਜਾਓ ਆ ਜਾਓ ਆ ਜਾਓ। ਉਹ ਹੌਲੀ ਹੌਲੀ ਆਉਂਦੇ ਸੀ, ਇਹ ਪੌੜੀਆਂ ਜਿਹੀਆਂ ਬਣੀਆਂ ਹੋਈਆਂ ਸੀ, ਸਟੈਪ ਤੇਜ਼ ਕਰ ਲਏ, ਇੱਥੇ ਪਹੁੰਚ ਗਏ। ਜੇ ਕਿਸੇ ਵੀਰ ਨੇ ਟਰੈਕ ਕਰਨਾ ਹੋਵੇ ਨਾ, ਇਹ ਅਕਤੂਬਰ 'ਚ ਵੀ ਕਰਨਾ ਟਰੈਕ, ਇਹ ਅਕਤੂਬਰ ਨਵੰਬਰ ਦੇ ਵਿੱਚ, ਤਾਂ ਉਹਦੇ ਗਰਮ ਕੱਪੜੇ ਜ਼ਰੂਰ ਲੈ ਕੇ ਆਇਓ। ਵੈਸੇ ਤਾਂ ਸਲੀਪਿੰਗ ਬੈਗ ਦਿੰਦੇ ਨੇ, ਪਰ ਸਲੀਪਿੰਗ ਬੈਗ ਵੀ ਟਿਕ ਜੀ ਆਉਣ ਦਿੰਦੇ ਸਹੀ ਤਰੀਕੇ ਨਾਲ। ਗਰਮ ਕੱਪੜੇ, ਟੋਪੀ, ਜਰਾਬਾਂ, ਦਸਤਾਨੇ ਉਹ ਜ਼ਰੂਰ ਲੈ ਕੇ ਆਇਓ ਤੇ ਖਾਣ ਪੀਣ ਦਾ ਸਮਾਨ ਆਪਦਾ ਜ਼ਰੂਰ ਰੱਖੋ ਨਾਲ। ਬਾਕੀ ਮਜ਼ਾ ਆਉਂਦਾ ਪੂਰਾ ਟਰੈਕ ਤੇ। ਜ਼ਰੂਰ ਕਰੋ ਇੱਕ ਵਾਰੀ ਟਰੈਕ, ਪੱਕਾ ਆਨੰਦ ਆਊਗਾ ਤੁਹਾਨੂੰ। ਆਹ ਪੁਆਇੰਟ ਤੇ ਜੇ ਕਿਸੇ ਨੇ ਨਹਾਉਣਾ ਹੋਵੇ, ਮੂੰਹ ਹੱਥ ਧੋਣਾ ਹੋਵੇ, ਇੱਥੇ ਧੋ ਸਕਦੇ ਨੇ। ਪਾਣੀ ਪੂਰਾ ਸਾਫ਼ ਹੈਗਾ। ਬਾਈ ਕਹਿੰਦਾ ਮੈਂ ਡੁਬਕੀ ਲਾਉਣੀ ਹੈਗੀ, ਨਹਾਉਣਾ ਗਾ। ਪੂਰਾ ਸਕੂਨ ਆ ਬਾਈ ਇੱਥੇ, ਪੂਰਾ ਸਕੂਨ ਆ।
ਚਸ਼ਮਾ।
ਜੇ ਕਿਸੇ ਬੰਦੇ ਨੇ ਫੋਟੋ ਵਗੈਰਾ ਖਿੱਚਣੀ ਹੋਵੇ ਤੇ ਵੀਡੀਓ ਬਣਾਉਣੀ ਹੋਵੇ, ਆਉਂਦੇ ਹੋਏ ਖਿੱਚ ਲਏ, ਕਿਉਂਕਿ ਆਉਂਦੇ ਹੋਏ ਟਾਈਮ ਖੁੱਲ੍ਹਾ ਹੁੰਦਾ ਹੈਗਾ ਬੰਦੇ ਕੋਲੇ ਤੇ ਸਵੇਰ ਦਾ ਟਾਈਮ ਹੈਗਾ, ਤਾਂ ਕਰਕੇ ਥੋੜ੍ਹਾ ਜਿਹਾ ਸਕੂਨ ਵੀ ਜ਼ਿਆਦਾ ਮਿਲਦਾ ਇੱਥੇ। ਇਸ ਸਮੇਂ ਖਿੱਚ ਲਿਆ ਆਉਂਦੇ ਹੋਏ, ਖੁੱਲ੍ਹਾ ਟਾਈਮ ਹੁੰਦਾ ਬੰਦੇ ਕੋਲੇ।
ਤਕਰੀਬਨ ਆਪਾਂ 3 3.5 ਕਿਲੋਮੀਟਰ ਦੀ ਬਾਟ ਕੱਟ ਲਈ ਤੇ ਇੱਥੇ ਆ ਕੇ ਖੜ੍ਹੇ ਆਂਗੇ। ਪਾਣੀ ਪੂਣੀ ਪੀਂਦੇ ਹਾਂ, ਦਮ ਦੁਮ ਲੈਂਦੇ ਇੱਥੇ। ਇੱਥੇ ਪੂਰਾ ਸਕੂਨ ਜਗ੍ਹਾ, ਦਰਖਤ ਕੋਲ ਬੈਠੇ ਸੀਗੇ। ਠੀਕ ਹੈ ਪ੍ਰੀਤਾ, ਸਾਹ ਤਾਂ ਚੜ੍ਹਦਾ?
ਓਕੇ।
ਓਕੇ ਆ। ਠੰਡ ਲੱਗੀ ਸੀ ਪਹਿਲਾਂ ਤਾਂ, ਹੁਣ ਤਾਂ ਨਹੀਂ ਲੱਗਦੀ?
ਹੁਣ ਨਹੀਂ ਹੁਣ ਤਾਂ ਪਸੀਨਾ ਆ ਗਿਆ।
ਠੀਕ ਹੈ। ਗਰਮੀ ਦੇ ਵਿੱਚ ਨਾ ਟਰੈਕ ਕਰਨ ਦਾ ਸਵਾਦ ਵੱਖਰਾ ਹੀ ਆਊਗਾ। ਉਹਦਾ ਕਾਰਨ ਇਹ ਵੀ ਗਰਮੀ ਦੇ ਵਿੱਚ ਇੱਥੇ ਬੰਦਾ ਨਹਾ ਸਕਦਾ ਗਾ, ਰੱਸੀ ਪਾ ਕੇ ਨਹਾ ਸਕਦਾ ਗਾ, ਤੇ ਉੱਥੇ ਨਹਾਲੇ, ਇੱਧਰ ਨਹਾਲੇ, ਆਹ ਜਗ੍ਹਾ 'ਤੇ ਨਹਾ ਸਕਦਾ ਬੰਦਾ, ਕਿਉਂਕਿ ਪਾਣੀ ਹੁਣ ਤਾਂ ਫਿਲਹਾਲ ਠੰਡਾ ਗਾ ਜ਼ਿਆਦਾ, ਹੁਣ ਤਾਂ ਬਿਮਾਰ ਕਰਨ ਵਾਲਾ ਕੰਮ ਹੈਗਾ, ਤੇ ਗਰਮੀ 'ਚ ਸਵਾਦ ਵੱਖਰਾ ਹੀ ਇਹਦਾ। ਜਿਹੜੀਆਂ ਪੌੜੀਆਂ ਰਸਤਾ ਹੁੰਦਾ ਨਾ, ਇਹ ਜਦੋਂ ਆਪਾਂ ਉਤਰਦੇ ਹਾਂ ਉਦੋਂ ਬੜਾ ਔਖਾ ਕਰਦਾ ਇਹ, ਕਿਉਂਕਿ ਇਹ ਗੋਡੇ ਦੁਖਣ ਲਾਉਂਦਾ ਗਾ। ਫੱਟੀਆਂ ਜਿਹੜੀਆਂ ਹੁੰਦੀਆਂ ਨੇ ਨਾ, ਜੇ ਜ਼ਿਆਦਾ ਕਈ ਵਾਰੀ ਪੈਰ ਥੱਲੇ ਵੱਜੇ ਇੱਕ ਲੱਤ ਜੇ, ਤਾਂ ਫੱਟੀਆਂ ਦੁਖਣ ਲਾਉਂਦਾ ਇਹ, ਤੇ ਹੌਲੀ ਹੌਲੀ ਜਾਣਾ ਪੈਂਦਾ ਗਾ। ਮੇਰੇ ਹਿਸਾਬ ਨਾਲ ਸਾਨੂੰ ਉਨਾ ਟਾਈਮ ਹੀ ਲੱਗੂ ਜਿੰਨਾ ਸਾਨੂੰ ਜਾਣ 'ਤੇ ਲੱਗਿਆ ਸੀਗਾ, ਉਨਾ ਟਾਈਮ ਹੀ ਆਉਣ 'ਤੇ ਲੱਗੂਗਾ, ਬਸ ਕੁਛ ਕੁ ਸਮੇਂ ਦਾ ਫਰਕ ਪਊਗਾ। ਜੀ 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 ਆਪਾਂ ਚੱਲੇ ਸੀਗੇ 10 ਵਜੇ ਉੱਥੋਂ ਟੌਪ ਤੋਂ, ਤੇ 12:23 ਹੋ ਗਏ, ਤਕਰੀਬਨ 2.25 ਘੰਟੇ 2.5 ਘੰਟੇ ਦੇ ਆਸ-ਪਾਸ ਆਪਾਂ ਇੱਥੇ ਪੁਆਇੰਟ 'ਤੇ ਪਹੁੰਚ ਗਏ ਜਿੱਥੇ ਮੋਟਰਸਾਈਕਲ ਖੜ੍ਹਾ ਆਪਣਾ, ਖੜ੍ਹਾ ਮੋਟਰਸਾਈਕਲ ਆਪਣੇ ਵਾਲਾ।
ਹਾਂਜੀ।
2.5 ਘੰਟੇ 2.25 ਘੰਟੇ ਦੇ ਆਸ-ਪਾਸ ਆਪਾਂ ਟਰੈਕ ਕੰਪਲੀਟ ਕਰ ਲਿਆ। ਬਹੁਤ ਸੋਹਣਾ ਟਰੈਕ ਸੀਗਾ। ਚੱਲਦੇ ਹਾਂ ਮੋਟਰਸਾਈਕਲ ਦੇ ਸਮਾਨ ਵਗੈਰਾ ਫਿੱਟ ਕਰਕੇ ਤੇ ਆਪਾਂ ਕਰੇਰੀ ਵੱਲ ਚੱਲਦੇ ਹੁਣ। 10 ਕੁ ਮਿੰਟ ਦਮ ਲੈ ਲਈਏ ਨਾ ਇੱਥੇ ਪ੍ਰੀਤ।
ਹੂੰ।
ਚੱਲ ਵੀ ਸੋਹਣਿਆ, ਚੱਲੀਏ ਆਪਾਂ। ਉਹਦਾ ਕਰਾ ਸਟਾਰਟ।
ਲਓ ਜੀ, ਸਮਾਨ ਆਪਣਾ ਰੈਡੀ ਹੋ ਗਿਆ, ਹੈਲਮਟ ਹੋ ਗਏ ਤੇ ਬੈਗ ਹੋ ਗਏ ਆਪਣੇ, ਤੇ ਆਹ ਕਵਰ ਆ ਜਿਹੜਾ ਆਪਣਾ ਉੱਪਰ ਵਾਲਾ ਹੈਗਾ, ਜੈਕਟ ਤੋਂ ਉੱਪਰ ਵਾਲਾ ਇਹ ਪਾ ਲਿਆ ਵੀ ਰੇਤਾ ਰੁੱਤਾ ਨਾ ਪਵੇ ਨਾ। ਤੇ ਚੱਲਦੇ ਹਾਂ ਹੁਣ ਆਪਾਂ ਸਮਾਨ ਪੈਕ ਕਰਕੇ Dalhousie ਵੱਲ ਚੱਲਦੇ ਹਾਂ ਹੁਣ ਆਪਾਂ, Dalhousie ਜਾ ਕੇ ਸਟੇ ਕਰਦੇ ਹਾਂ। ਲੋਕੇਸ਼ਨ ਆਪਾਂ ਇੱਥੋਂ ਲਾ ਲਈ ਜੀ ਕਰੇਰੀ ਤੋਂ Dalhousie ਦੀ, ਤੇ ਤਕਰੀਬਨ ਇੱਥੋਂ ਆਪਾਂ ਨੂੰ ਲੋਕੇਸ਼ਨ ਲਾ ਕੇ ਜਾਣਾ ਪਊਗਾ। 126 ਕਿਲੋਮੀਟਰ ਹੈਗਾ, 126 ਕਿਲੋਮੀਟਰ ਤਕਰੀਬਨ ਆਪਣਾ 4 ਘੰਟੇ ਦਾ ਰਸਤਾ ਪ੍ਰਤੀਤ, ਤੇ 1:28 ਹੋ ਗਏ। ਆਪਾਂ ਨੂੰ ਲਾ ਲਾ ਕਿੰਨਾ ਟਾਈਮ ਹੋਊਗਾ, 6-7 ਵਜੇ ਦੇ ਆਸ-ਪਾਸ ਪਹੁੰਚਾਂਗੇ ਆਪਾਂ ਨਾ ਆਰਾਮ ਨਾਲ। ਚਲੋ ਜੀ, ਹੁਣ ਚੱਲਦੇ ਹਾਂ ਆਪਾਂ ਇੱਥੋਂ ਤੇ ਅੱਗੇ Dalhousie ਜਾ ਕੇ ਮਿਲਦੇ ਹਾਂ। ਦੋ ਰਸਤੇ ਜਾਂਦੇ ਨੇ, ਇੱਕ ਤਾਂ ਇੱਧਰ ਦੀ ਜਾਂਦਾ ਗਾ ਤੇ ਇਹ ਰਸਤਾ ਖਰਾਬ ਹੈਗਾ, ਆਪਾਂ ਇੱਧਰ ਦੀ ਜਾਵਾਂਗੇ ਜਿੱਧਰ ਦੀ ਆਪਾਂ ਆਏ ਸੀਗੇ ਆਹ ਰਸਤੇ। ਮੋਟਰਸਾਈਕਲ ਆਏਂ ਜਾਂਦਾ ਮਲਾਈ ਵਾਂਗੂ, ਆਪਾਂ ਜਾ ਰਹੇ ਹਾਂ ਨਿਮਾਨ ਵਾਲਾ, ਤਾਂ ਕਰਕੇ ਸਵਾਦ ਆਉਂਦਾ ਇੱਥੇ ਮੋਟਰਸਾਈਕਲ ਚਲਾਉਣ ਦਾ, ਕਿਉਂਕਿ ਇੱਥੇ ਟ੍ਰੈਫਿਕ ਘੱਟ ਹੈਗੀ ਬਿਲਕੁਲ, ਕੋਈ ਕੋਈ ਗੱਡੀ ਜਾਂਦੀ ਅੱਗੇ। ਆਹ ਰਾਹ ਜਾਂਦਾ ਇੱਧਰ ਨੂੰ ਧਰਮਸ਼ਾਲਾ ਵਾਲਾ, ਆਪਾਂ ਸਿੱਧਾ ਹੀ ਜਾਣਾ ਗਾ, ਆਪਾਂ ਧਰਮਸ਼ਾਲਾ ਨਹੀਂ ਜਾਣਾ, ਆਪਾਂ ਹੁਣ Dalhousie ਜਾਵਾਂਗੇ ਤੇ ਜਾਂਦੇ ਹੋਏ ਆਪਾਂ ਪਠਾਨਕੋਟ ਵਿੱਚ ਦੀ ਜਾਵਾਂਗੇ, ਪਠਾਨਕੋਟ ਵਾਲੀ ਸਾਈਡ। ਤੇ ਤੇਲ ਦਾ ਇੱਕ ਟੱਕ ਹੀ ਰਹਿ ਗਿਆ, ਬਾਕੀ ਜੇ ਆਪਾਂ ਨੂੰ ਪੈਟਰੋਲ ਪੰਪ ਰਾਹ 'ਚ ਆਇਆ ਕੋਈ ਆਪਾਂ ਉੱਥੋਂ ਤੇਲ ਪਵਾਵਾਂਗੇ। ਇਹਨਾਂ 1000 ਦਾ ਪਾਇਆ ਸੀਗਾ, 200-300 ਦਾ ਵਿੱਚ ਸੀਗਾ ਪੈਟਰੋਲ, ਟੈਂਕੀ ਫੁੱਲ ਹੋ ਗਈ ਸੀ ਤਾਂ। ਬਾਈ ਇਹ ਜਿਹੜਾ ਆਪਾਂ ਏਰੀਆ ਜਾ ਰਹੇ ਆ ਨਾ, ਬਹੁਤ ਸੋਹਣਾ ਏਰੀਆ ਹੈਗਾ, ਐਂ ਲੱਗ ਰਿਹਾ ਜਿਵੇਂ ਆਪਾਂ ਪੰਜਾਬ 'ਚ ਫਿਰਦੇ ਹੁੰਦੇ ਹੈਗੇ, ਸੱਚੀ ਸੋਹਣਾ ਏਰੀਆ ਪੂਰਾ ਇਹ। ਲੱਗਦਾ ਨਹੀਂ ਵੀ ਹਿਮਾਚਲ 'ਚ ਫਿਰ ਰਹੇ ਹੈਗੇ, ਵੀ ਜਿਵੇਂ ਕਿਤੇ ਵਧੀਆ ਜਿਹੇ ਸ਼ਹਿਰ 'ਚ ਫਿਰ ਰਹੇ ਹੋਵਾਂ ਪੰਜਾਬ 'ਚ। ਮੈਨੂੰ ਬਹੁਤ ਸੋਹਣਾ ਏਰੀਆ ਲੱਗਿਆ ਬਾਈ ਇਹ, ਬਹੁਤ ਸੋਹਣਾ ਏਰੀਆ ਹੈ, ਪੂਰਾ ਘੈਂਟ ਏਰੀਆ ਪੂਰਾ ਸੱਚੀ ਯਾਰ, ਸੋਹਣਾ ਏਰੀਆ ਤਾਂ। ਮੈਂ ਪਹਿਲੀ ਵਾਰ ਆਇਆ, ਪਤਾ ਨਹੀਂ ਤਾਂ ਭਾਈ ਲੱਗ ਰਿਹਾ ਆਪਾਂ ਨੂੰ, ਜਦੋਂ ਆਪਾਂ ਪਹਿਲੀ ਵਾਰ ਕੋਈ ਚੀਜ਼ ਦੇਖਦੇ ਨਾ ਤੇ ਜ਼ਿਆਦਾਤਰ ਤਾਂ ਸੋਹਣਾ ਹੀ ਲੱਗਦਾ ਹੁੰਦਾ ਹੈਗਾ, ਹੋ ਸਕਦਾ ਇਹਦੇ ਕਰਕੇ ਹੋਵੇ, ਪਰ ਮੈਨੂੰ ਸੋਹਣਾ ਲੱਗ ਰਿਹਾ ਏਰੀਆ ਇਹ। ਤੇ ਸਫ਼ਰ ਦਾ ਸੱਚੀ ਪੂਰਾ ਆਨੰਦ ਆ ਰਿਹਾ ਹੈਗਾ। ਤਕਰੀਬਨ ਆਪਣਾ 3 ਘੰਟੇ ਦੀ ਬਾਟ ਆ, ਜੇ ਇਹੋ ਜਿਹਾ ਰੋਡ ਹੋਇਆ ਫਿਰ ਤਾਂ 2.5 ਘੰਟੇ ਦੀ ਲਾ ਦਾਂਗੇ, 2-2.5 ਘੰਟੇ ਦੇ ਅੰਦਰ ਅੰਦਰ ਹੀ। ਪਰ ਜੇ ਰੋਡ ਖਰਾਬ ਹੋਇਆ, ਮੋੜ ਘਮੋੜ ਬਾਹਲੇ ਹੋਏ, ਫਿਰ ਆਪਾਂ ਨੂੰ 3.5 ਘੰਟੇ ਵੀ ਲੱਗ ਸਕਦੇ ਆ ਤੇ 3 ਘੰਟੇ ਵੀ ਲੱਗ ਸਕਦੇ ਆ, ਉਹ ਡਿਪੈਂਡ ਕਰਦਾ ਰੋਡ ਤੇ। ਕਈ ਵਾਰੀ ਹੁਣ ਜੇਸੀਬੀ ਕੰਮ ਚੱਲੀ ਜਾਂਦਾ ਹੁੰਦਾ ਰਸਤੇ 'ਚ, ਪੱਥਰ ਪੁੱਥਰ ਡਿੱਗੇ ਪਏ ਹੁੰਦੇ ਆ, ਪੂਰਾ ਟਾਈਮ ਲੱਗ ਜਾਂਦਾ ਮੱਲੋ ਮੱਲੀ। ਉਹ ਕਿਵੇਂ ਸਿੰਘ? ਪਠਾਨਕੋਟ 51 ਕਿਲੋਮੀਟਰ, ਨੂਰਪੁਰ 26 ਤੇ ਰਾਣੀਤਾਲ ਹੈਗਾ 44 ਕਿਲੋਮੀਟਰ ਤੇ ਜਵਾਲੀ ਹੈਗਾ 17 ਕਿਲੋਮੀਟਰ। ਪੈਟਰੋਲ ਪਵਾ ਲਈਏ ਜੀ, ਪੈਟਰੋਲ ਤਾਂ ਅਸਲ ਦੇ ਵਿੱਚ ਇੱਕ ਡੰਡਾ ਹੀ ਰਹਿ ਗਿਆ, ਤੇ ਨਿਆਰਾ ਵਾਲਿਆਂ ਦਾ ਪਾ ਕੇ ਦੇਖਦੇ ਤੇਲ ਨਿਆਰਾ। 1000 1000 ਕਾ ਕਰ ਦੀਜੀਏ, ਪੇਮੈਂਟ ਕਰ ਦੇ। ਭੁੱਖ ਲੱਗੀ ਹੋਈ ਸੀ, ਰਸਤੇ ਦੇ ਵਿੱਚ ਆਪਾਂ ਕਰਵਾ ਰਹੇ ਹਾਂ ਬਾਈ ਤੋਂ ਅਮਰੂਦ। ਅਮਰੂਦ ਦੋ ਤਿੰਨ ਤਰ੍ਹਾਂ ਦੇ ਨੇ ਬਾਈ ਕੋਲੇ। ਪਲੇਟ ਸਿਸਟਮ ਕਰਵਾਉਣੇ ਹੈਗੇ। 50 ਰੁਪਏ ਦੀ ਪਲੇਟ ਦਿੰਦਾ ਬਾਈ। ਆਹ 280 ਰੁਪਏ ਲਾ ਰਿਹਾ ਹੈਗਾ।
ਨਹੀਂ, ਇਹ ਨਹੀਂ ਇਹ।
ਇਹ ਨਹੀਂ ਕਿਹੜਾ? ਅੱਛਾ, ਆਹ ਵਾਲਾ ਇਹ 280 ਆ।
ਹਾਂਜੀ, ਰੈੱਡ ਗੋਲਡ ਹੈ।
ਅੱਛਾ, ਰੈੱਡ ਗੋਲਡ। ਅਮਰੂਦ ਹੀ ਵਾਲੀ ਕਿਸਮ ਦੇ ਨੇ ਨਾ।
ਇਹ ਦੇਸੀ ਹੈ, 100 ਦਾ 1.5 ਕਿਲੋ।
ਇਹ 100 ਦਾ 1.5 ਕਿਲੋ ਆ। ਠੀਕ ਹੈ, ਠੀਕ। ਬਸ ਆਹ ਲਾ ਦੇ ਸਾਨੂੰ ਪਲੇਟ। ਅਮਰੂਦ ਹੀ ਪਤੰਦਰ ਵਾਲੇ ਕਿਸਮ ਚੱਕੀ ਫਿਰਦਾ ਤਾਂ। ਇਸ ਸਮੇਂ ਫਿਰਦੇ ਆਪਾਂ ਪੰਜਾਬ ਦੇ ਵਿੱਚ। ਪਿੰਡ ਦਾ ਨਾਮ ਹੈਗਾ ਲੰਜੇਰਾ, ਪਠਾਨਕੋਟ ਦਾ ਏਰੀਆ ਇਹ। ਲੱਗਦਾ ਨਹੀਂ ਨਾ ਵੀ ਪੰਜਾਬ ਆ ਇਹ, ਐਂ ਲੱਗਦਾ ਵੀ ਹਿਮਾਚਲ 'ਚ ਫਿਰਦੇ ਆਪਾਂ, ਪਰ ਫਿਰਦੇ ਆਪਾਂ ਪੰਜਾਬ 'ਚ ਹੀ ਇਸ ਸਮੇਂ। ਤੇ ਇੱਥੋਂ ਆਪਣੀ ਬਾਰਡਰ ਹੈਗੀ 40 ਕਿਲੋਮੀਟਰ Dalhousie ਦੀ। ਜਿੰਨੀਆਂ ਵੀ ਗੱਡੀਆਂ ਮੋਟਰਸਾਈਕਲ ਜਾ ਰਹੇ ਨੇ ਇੱਧਰ, PB 35 ਵਾਲੇ, PB 35 ਵਾਲੇ, ਸਾਰੇ PB number ਨੇ। ਕਿੰਨਾ ਖੂਬਸੂਰਤ ਹੈਗਾ ਪੰਜਾਬ ਦਾ ਇਹ ਏਰੀਆ ਪਠਾਨਕੋਟ ਵਾਲਾ। ਪਠਾਨਕੋਟ ਹੋ ਗਿਆ, ਹੁਸ਼ਿਆਰਪੁਰ ਹੋ ਗਿਆ, ਇਹ ਪਹਾੜੀ ਏਰੀਏ ਨੇ ਦੋਨੇ। ਸਾਨੂੰ ਸੱਚੀ ਯਕੀਨ ਨਹੀਂ ਆਉਂਦਾ ਵੀ ਅਸੀਂ ਪੰਜਾਬ 'ਚ ਫਿਰ ਰਹੇ ਹਾਂ ਇਸ ਸਮੇਂ। ਇਹ ਹੈਗਾ ਪਠਾਨਕੋਟ ਦਾ ਏਰੀਆ ਜੀ। ਪਠਾਨਕੋਟ ਦੇ ਨਾਲ ਦਾ ਏਰੀਆ ਲੰਜੇਰਾ ਪਿੰਡ ਪਿੱਛੇ ਲੰਘ ਕੇ ਗਿਆ ਹੈਗਾ ਤੇ ਬਹੁਤ ਸੋਹਣਾ ਏਰੀਆ ਹੈਗਾ ਇਹ। ਲੱਗਦਾ ਨਹੀਂ ਵੀ ਪੰਜਾਬ 'ਚ ਆਂਗੇ, ਪਰ ਹੈ ਅਸਲ 'ਚ ਪੰਜਾਬ 'ਚ ਆਪਾਂ। ਤੇ Dalhousie ਦੀ ਬਾਰਡਰ ਤੋਂ ਥੋੜੀ ਹੋਈ ਆ, 35-36 ਕਿਲੋਮੀਟਰ ਦੇ ਆਸ-ਪਾਸ ਆਪਣੀ ਬਾਰਡਰ ਹੈਗੀ ਸਾਰੀ। ਜਿਹੜਾ ਪਿੰਡ ਆਪਾਂ ਦੇਖ ਰਹੇ ਹਾਂ ਇਹ ਹੈਗਾ ਦਨੇਰਾ ਪਿੰਡ। ਇਹ ਵੀ ਪਠਾਨਕੋਟ ਦਾ ਏਰੀਆ, ਪਠਾਨਕੋਟ ਮੰਡੀ ਵਾਲਾ ਏਰੀਆ, ਦਨੇਰਾ ਪਿੰਡ ਹੈ ਇਹ। ਜੇ ਮਤਲਬ ਆਪਣੇ ਪਠਾਨਕੋਟ ਦੇ ਵਿੱਚ ਟੂਰਿਜ਼ਮ ਚਾਲੂ ਹੋ ਜੇ ਨਾ, ਤਾਂ ਬਹੁਤ ਸਾਰੇ ਲੋਕ ਜਿਹੜੇ ਬਾਹਰੋਂ ਆਉਂਦੇ ਨੇ ਘੁੰਮਣ, ਪਠਾਨਕੋਟ ਵੀ ਆਇਆ ਕਰਨ ਨਾ। ਵਧੀਆ ਗੱਲ ਹੈ ਜੇ ਉਹ ਟੂਰਿਜ਼ਮ ਚਾਲੂ ਹੋ ਜੇ ਪਠਾਨਕੋਟ ਹੁਸ਼ਿਆਰਪੁਰ ਦੇ ਵਿੱਚ, ਕਿਉਂਕਿ ਪਹਾੜੀ ਏਰੀਆ ਹੈਗਾ ਤੇ ਟਰੈਕ ਵਗੈਰਾ ਸ਼ੁਰੂ ਹੋਣ, ਬਹੁਤ ਵਧੀਆ ਕੰਮ ਹੋਊਗਾ ਇਹ। ਨਾਲ ਤਾਂ ਪੰਜਾਬ ਦੇ ਵਿੱਚ ਤਰੱਕੀ ਹੋਊਗੀ ਇਹ ਚੀਜ਼ ਨਾਲ, ਟੂਰਿਜ਼ਮ ਵਧੂਗਾ। ਇੱਥੋਂ ਆਪਾਂ ਕ੍ਰਾਸ ਕਰਨਾ ਜੀ। ਇੱਧਰ ਪਠਾਨਕੋਟ ਨੂੰ ਰਸਤਾ ਆਉਂਦਾ ਹੈਗਾ, ਇੱਧਰ ਜਾਂਦਾ Dalhousie ਨੂੰ।
ਬਨੀ ਖੇਤ, ਬਨੀ ਖੇਤ ਬਨੇ। ਪਹਿਲਾਂ ਆਪਾਂ Dalhousie ਪਹੁੰਚਾਂਗੇ, ਫਿਰ ਆਪਾਂ ਅਗਲੇ ਪਾਰਟ ਦੇ ਵਿੱਚ ਚੰਬਾ ਕਵਰ ਕਰਾਂਗੇ, ਚੰਬਾ ਤੇ ਖਜਿਆਰ। ਜਿਹੜਾ ਟਾਈਮ ਇਹਨਾਂ ਪਹੁੰਚੀਏ, ਟਾਈਮ ਹੋ ਗਿਆ 5 ਵੱਜ ਗਏ ਤੇ 31 ਕਿਲੋਮੀਟਰ ਪਿਆ ਜਾਂ ਆਪਾਂ ਨੂੰ 1 ਘੰਟਾ ਹਜੇ, 1 ਘੰਟਾ ਸਵਾ ਘੰਟਾ ਦੇ ਆਸ-ਪਾਸ ਹੋਰ ਲੱਗੂਗਾ। 6, 6:15 ਜਾਂ 6:30 ਦੇ ਆਸ-ਪਾਸ ਆਪਾਂ ਪਹੁੰਚਾਂਗੇ, ਹਨੇਰਾ ਹੋ ਜੂ ਆਪਾਂ ਨੂੰ ਉਸ ਸਮੇਂ। ਇਹ ਲੈਂਦੇ ਨੇ ਟੋਲ, ਲੈਂਦੇ ਗੱਡੀਆਂ ਤੇ ਹੀ ਆ। ਆਪਣਾ ਵੀਰ ਖੜਾ ਸੀ ਖਾਲਸਾ, ਪੰਜਾਬੀ ਵੀਰ। ਆਪਾਂ ਪਹੁੰਚ ਚੁੱਕੇ ਜੀ ਬਣੀ ਖੇਤ। ਬਣੀ ਖੇਤ ਬਹੁਤ ਘੈਂਟ ਹੈਗਾ, ਬਹੁਤ ਸੋਹਣਾ ਏਰੀਆ ਹੈਗਾ। ਤੇ ਇੱਥੋਂ Dalhousie ਹੈਗਾ 7 ਕਿਲੋਮੀਟਰ। Dalhousie 7 ਕਿਲੋਮੀਟਰ ਹੈਗਾ ਤੇ ਖਜਿਆਰ ਹੈਗਾ ਇੱਥੋਂ 32-33 ਕਿਲੋਮੀਟਰ ਦੇ ਆਸ-ਪਾਸ ਖਜਿਆਰ ਹੈਗਾ। ਤੇ ਚੰਬਾ ਵੀ ਇੰਨੇ ਕੁ 40-42 ਕਿਲੋਮੀਟਰ ਦੇ ਆਸ-ਪਾਸ ਚੰਬਾ ਹੋਊ ਇੱਥੋਂ। ਇੱਥੇ ਬਾਜ਼ਾਰ ਬਹੁਤ ਸੋਹਣਾ ਹੈਗਾ ਬਣੀ ਖੇਤ ਦਾ। ਚੱਲ ਚੱਲ ਵੀ, ਚੱਲ ਵੀ, ਚੱਲ ਵੀ, ਠੰਡੇ ਹੋ ਗਏ ਹੱਥ ਪੂਰੇ, ਦਸਤਾਨੇ ਮੈਂ ਪਾਏ ਨਹੀਂ ਸੀਗੇ, ਠੰਡ ਕਾਫੀ ਹੈ ਇੱਥੇ। ਲਓ ਬਾਜ਼ਾਰ ਦੇਖੋ ਤੁਸੀਂ, ਬਹੁਤ ਸੋਹਣਾ ਬਾਜ਼ਾਰ ਇੱਥੇ, ਮੰਨਿਆ ਮੰਨਿਆ ਮਤਲਬ ਮੰਨਿਆ ਪਰਮੰਨਿਆ ਏਰੀਆ ਵੀ ਬਣੀ ਖੇਤ। ਜਮਾ ਲੈਂਡੌਰ ਵਾਲੀ ਫੀਲਿੰਗ ਆ ਰਹੀ ਹੈ, ਲੈਂਡੌਰ ਵਾਲੀ। ਲੈਂਡੌਰ ਤੇ ਇੱਕੋ ਜਿਹੜਾ ਆਪਾਂ ਉੱਥੇ ਗਏ ਸੀਗੇ ਮਸੂਰੀ ਦੇ ਅੱਗੇ, ਇੱਕ ਹੋਰ ਜਗ੍ਹਾ ਗਏ ਸੀ, ਮੈਂ ਨਾਮ ਭੁੱਲ ਗਿਆ ਉਹਦਾ, ਚੇਤੇ 'ਚ ਨਹੀਂ ਆ ਰਿਹਾ, ਮਤਲਬ ਉਹਦੇ ਵਾਂਗੂ ਫੀਲਿੰਗ ਜੀ ਆ ਰਹੀ ਆ ਇੱਥੇ।
Dalhousie ਪਹੁੰਚ ਗਏ ਸੀ ਜੀ ਆਪਾਂ, ਤੇ Dalhousie ਆਪਾਂ ਸਨੋ ਵਿਊ ਆਹ ਹੋਟਲ ਆ ਇੱਕ, ਤੇ ਆਹ ਮਾਲ ਰੋਡ 'ਤੇ ਆ। ਇੱਥੋਂ ਤਕਰੀਬਨ ਮਾਲ ਰੋਡ 100 ਮੀਟਰ 'ਤੇ ਹੈਗਾ, ਗਾਂਧੀ ਚੌਂਕ ਵਾਲਾ ਮਾਲ ਰੋਡ, ਤੇ ਸੁਭਾਸ਼ ਚੌਂਕ ਵਾਲਾ ਥੋੜ੍ਹਾ ਪਿੱਛੇ ਹੈਗਾ। ਤੇ ਆਹ ਹੋਟਲ ਹੈਗਾ, ਇੱਥੇ ਆਪਾਂ ਸਟੇਅ ਕੀਤਾ ਹੈਗਾ। ਤੇ ਖਾਸ ਗੱਲ ਇਹ ਆ ਵੀ ਪਾਰਕਿੰਗ ਵਧੀਆ ਹੈਗੀ ਆ, ਪਾਰਕਿੰਗ ਮੋਟਰਸਾਈਕਲ ਆਪਣਾ ਸਾਹਮਣੇ ਲੱਗ ਗਿਆ ਉੱਥੇ। ਤੇ ਜੇ ਗੱਲ ਕਰੀਏ ਕਮਰੇ ਦੀ, ਤੇ ਤੁਹਾਨੂੰ ਮੈਂ ਮਾੜਾ ਜਿਹਾ ਕਮਰਾ ਦਿਖਾ ਦਾਂ, ਵਧੀਆ ਗਾ ਹਾਲਤ 'ਚ। ਤੇ ਖਾਣ ਪੀਣ ਦਾ ਸਾਹਮਣੇ ਸਮਾਨ ਹੈਗਾ ਗਾ, ਜੇ ਕੋਈ ਚਾਹ ਪਾਣੀ ਪਰੌਂਠਾ ਵਗੈਰਾ ਖਾਣਾ ਬੰਦੇ ਨੇ ਉੱਥੋਂ ਖਾ ਸਕਦਾ ਗਾ। ਠੀਕ ਹੈ ਨਾ ਪ੍ਰੀਤ, ਵਧੀਆ ਨਾ ਰੂਮ? ਆਹ ਰੂਮ ਆ ਜੀ ਆਪਣਾ, ਤੇ ਰੂਮ ਤਕਰੀਬਨ ਸਾਰਾ ਆਪਾਂ ਨੂੰ 600 ਰੁਪਏ ਦੇ ਵਿੱਚ ਪਿਆ ਗਾ। ਆਹ ਰੂਮ ਆ, ਵਧੀਆ ਰੂਮ ਹੈਗਾ। ਸਮਾਨ ਵਗੈਰਾ ਆਪਾਂ ਰੱਖਤਾ, ਕੇਰਾ ਦਾ ਖਲਾਰਾ ਪਾਤਾ ਕਿਉਂਕਿ ਲਿਬੜੇ ਪਏ ਸੀਗੇ, ਰੇਤਾ ਰੂਤਾ ਜਿਹਾ ਵਾਹਵਾ ਪਿਆ ਸੀਗਾ। ਤੇ ਬਾਥਰੂਮ ਵਗੈਰਾ, ਗੀਜ਼ਰ ਵਗੈਰਾ ਸਾਰਾ ਕੁਛ ਓਕੇ ਹੈਗਾ। 600 ਰੁਪਏ ਦੇ ਵਿੱਚ ਮਿਲ ਗਿਆ ਆਪਾਂ ਨੂੰ ਇਹ।
Dalhousie ਦੇ ਵਿੱਚ ਆਪਾਂ ਤਕਰੀਬਨ 6:10 ਤੇ ਪਹੁੰਚ ਗਏ ਸੀਗੇ ਤੇ 130 ਕਿਲੋਮੀਟਰ ਦੇ ਆਸ-ਪਾਸ ਆਪਾਂ ਆਏ ਸੀਗੇ ਕਰੇਰੀ ਤੋਂ Dalhousie. ਤੇ ਹੁਣ ਆਪਾਂ ਮਾਲ ਰੋਡ ਚੱਲਦੇ ਹਾਂ, ਖਾਣੇ ਪੀਣੇ ਆ ਤੇ ਮਾਲ ਰੋਡ ਦੇਖਦੇ ਹਾਂ। ਆਓ ਚੱਲੀਏ ਫਿਰ।
ਟਾਈਮ ਤਕਰੀਬਨ 8 ਵਜੇ ਨੇ ਤੇ ਮਾਲ ਰੋਡ ਤੇ ਰੌਣਕ ਘੱਟ ਹੈਗੀ, ਇੰਨੀ ਰੌਣਕ ਨਹੀਂ ਹੈਗੀ। ਊਂ ਵੈਸੇ ਭੀੜਾ ਜਿਹਾ ਮਾਲ ਰੋਡ ਇਹ, ਖੁੱਲ੍ਹਾ ਡੁੱਲਾ ਨਹੀਂ ਹੈਗਾ ਇਹ। ਇਹ ਜਿਹੜਾ ਮਾਲ ਰੋਡ ਆ, ਇਹ ਦੁਕਾਨਾਂ ਦੁਕਾਨਾਂ ਛੇਤੀ ਬੰਦ ਕਰ ਦਿੰਦੇ ਨੇ, 8:30 ਨੂੰ ਦੁਕਾਨਾਂ ਬੰਦ ਕਰੀ ਜਾਂਦੇ ਨੇ ਬਾਈ ਵਰਗੇ ਸਾਰੇ। Dalhousie ਪੈਂਦਾ ਡਿਸਟ੍ਰਿਕਟ ਚੰਬੇ ਦੇ ਵਿੱਚ ਤੇ ਅਗਲੇ ਬਲੌਗ 'ਚ ਆਪਾਂ ਚੰਬਾ ਤੇ ਖਜਿਆਰ ਕਵਰ ਕਰਾਂਗੇ। ਤੇ ਸੁਭਾਸ਼ ਜਿਹੜਾ ਚੌਂਕ ਆ ਉਹ ਅੱਗੇ ਹੈਗਾ, ਜਿੱਧਰੋਂ ਸਕੂਟਰੀ ਜਾ ਰਹੀ ਹੈਗੀ ਉਧਰ ਸੁਭਾਸ਼ ਚੌਂਕ ਆ, ਦੋ ਮਾਲ ਰੋਡ ਨੇ। ਇੰਨਾ ਕੀ ਕਹਿੰਦੇ ਵੀ ਇੱਥੇ ਹੈਗਾ, ਇੰਨਾ ਕੀ ਉੱਥੇ ਹੈਗਾ ਪ੍ਰੋਗਰਾਮ। ਤੇ ਠੰਡ ਕਰਕੇ ਹਜੇ ਮਤਲਬ ਕਹਿੰਦੇ ਵੀ ਘੱਟ ਨੇ ਲੋਕ, ਇਹ ਜਲਦੀ ਕਰ ਦਿੰਦੇ ਮਾਲ ਰੋਡ ਤੇ ਬੰਦ ਦੁਕਾਨਾਂ ਵਗੈਰਾ। ਆ ਜਾ। ਇਹ ਸੀ ਜੀ ਆਪਣਾ ਅੱਜ ਦਾ ਬਲੌਗ ਤੇ ਆਪਾਂ ਅਗਲੇ ਬਲੌਗ ਦੇ ਵਿੱਚ ਕਵਰ ਕਰਾਂਗੇ ਖਜਿਆਰ ਤੇ ਚੰਬਾ ਤੇ ਬਾਕੀ ਜਿਹੜੇ ਕੋਈ ਆਸੇ ਪਾਸੇ ਹੋਰ ਲੋਕੇਸ਼ਨ ਹੋਈ ਉਹ ਆਪਾਂ ਅਗਲੇ ਬਲੌਗ ਦੇ ਵਿੱਚ ਕਵਰ ਕਰਾਂਗੇ। ਤਕਰੀਬਨ ਆਪਾਂ Kareri Lake ਤੋਂ ਚੱਲੇ ਸੀਗੇ, 10 ਕਿਲੋਮੀਟਰ ਦਾ ਆਪਾਂ ਟਰੈਕ ਕਰਿਆ ਸੀ ਤੇ ਉਹਦਾ ਆਪਾਂ 12:30 1 ਵਜੇ ਦੇ ਆਸ-ਪਾਸ ਉੱਥੋਂ ਚੱਲੇ ਸੀ ਕਰੇਰੀ ਤੋਂ ਤੇ ਆਪਾਂ ਪਤਾ ਨਹੀਂ 6:15 ਦੇ ਆਸ-ਪਾਸ ਇੱਥੇ ਪਹੁੰਚ ਗਏ ਸੀਗੇ Dalhousie ਨਾ। ਤੇ ਮਾਲ ਰੋਡ ਤੇ ਵੈਸੇ ਇਕੱਠ ਘੱਟ ਹੈਗਾ ਇੱਥੇ, ਰੌਣਕ ਜੀ ਘੱਟ ਹੈਗੀ ਵੈਸੇ, ਪਰ ਵਿਊ ਸੋਹਣੇ ਨੇ ਇੱਥੇ Dalhousie ਦੇ। ਜਿਵੇਂ ਆਪਾਂ ਆਏ ਸੀ ਰਸਤੇ ਵਿੱਚ ਦੀ ਤਾਂ ਐਂ ਲੱਗਦਾ ਸੀ ਜਿਵੇਂ ਆਪਾਂ ਉੱਥੇ ਫਿਰਦੇ ਹੁੰਦੇ ਆ ਲੈਂਡੋਰ ਦੇ ਵਿੱਚ, ਮਸੂਰੀ ਵਾਲੀ ਸਾਈਡ। ਵਿਊ ਸੋਹਣੇ ਨੇ ਪਰ ਉਹ ਰੌਣਕ ਘੱਟ ਹੈਗੀ ਇੱਥੇ। ਤੇ ਬਾਕੀ ਮਿਲਦੇ ਆਪਾਂ ਅਗਲੇ ਬਲੌਗ ਦੇ ਵਿੱਚ, ਗੱਲਬਾਤ ਕਰਦੇ ਆ। ਤੇ ਜਿਹੜੇ ਮੇਰੇ ਵੀਰ ਨਵੇਂ ਨੇ ਚੈਨਲ ਤੇ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਲਾਈਕ ਸ਼ੇਅਰ ਕਮੈਂਟ ਜਰੂਰ ਕਰਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।